ਹਾਂਜੀ, ਸਤਿ ਸ੍ਰੀ ਅਕਾਲ। ਤੁਹਾਡਾ ਸਾਰਿਆਂ ਦਾ ਸਾਡੇ YouTube channel Marahar Family ਵਿੱਚ ਸਵਾਗਤ ਹੈ ਜੀ। ਅਸੀਂ ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਆਪਾਂ ਵੀ ਠੀਕ ਹਾਂ ਜੀ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਵਧੀਆ ਵੀਡੀਓ ਲੈ ਕੇ ਆਏ ਹਾਂ, ਜੋ ਤੁਹਾਡੇ ਬਹੁਤ ਹੀ ਕੰਮ ਆਉਣ ਵਾਲੀ ਹੈ, ਖਾਸ ਕਰਕੇ ਬੀਬੀਆਂ ਭੈਣਾਂ ਦੇ, ਜੋ ਬਹੁਤ ਤੰਗ ਆ ਜਾਂਦੇ ਨੇ ਵਾਰ-ਵਾਰ ਤੈਅ ਕਰ ਕਰਕੇ ਨਾ। ਕੋਈ ਵੀ ਚੀਜ਼ ਆਪਾਂ ਜਦੋਂ ਸੈੱਟ ਕਰਦੇ ਹਾਂ ਨਾ, ਬਹੁਤ ਔਖਾ ਲੱਗਦਾ ਵਾਰ-ਵਾਰ ਉਹਨੂੰ ਸੈੱਟ ਕਰਨਾ। ਤੇ ਉਹਦੇ ਲਈ ਉਹਨਾਂ ਲਈ ਸਭ ਤੋਂ ਆਸਾਨ ਤਰੀਕਾ ਹੈਗਾ, ਜਿਵੇਂ ਆਪਣੇ ਡਬਲ ਬੈੱਡ ਦੇ ਕੰਬਲ ਹੁੰਦੇ ਨੇ ਨਾ, ਕੰਬਲ ਜਾਂ ਰਜਾਈ ਕੋਈ ਵੀ ਚੀਜ਼ ਆ, ਤੁਸੀਂ ਉਸ ਨੂੰ ਤੈਅ ਕਿਵੇਂ ਕਰ ਸਕਦੇ ਹੋ, ਉਹਦੇ ਲਈ ਆਪਾਂ ਨਵਾਂ ਤਰੀਕਾ ਤੁਹਾਡੇ ਲਈ ਲੈ ਕੇ ਆਏ ਹਾਂ। ਜਿੰਨਾ ਮਰਜ਼ੀ ਨਾ ਆਪਾਂ ਖੋਲ੍ਹਣ ਦੀ ਕੋਸ਼ਿਸ਼ ਕਰੋ, ਪਰ ਤੈਅ ਖੁੱਲ੍ਹਦੀ ਨਹੀਂ ਹੈ ਨਾ, ਬੱਚੇ ਤਾਂ ਸ਼ਾਇਦ ਖੋਲ੍ਹ ਵੀ ਨਹੀਂ ਸਕਦੇ। ਤੇ ਇਹ ਅੱਜ ਤੈਅ ਤੁਹਾਨੂੰ ਮੈਂ ਲਾ ਕੇ ਤੁਹਾਨੂੰ ਵੀ ਕਿਸ ਤਰ੍ਹਾਂ ਲਗਾਉਂਦੇ ਆਪਾਂ। ਇਹ ਆਪਾਂ ਲਏ ਨੇ ਕੰਬਲ, ਇਸ ਤਰ੍ਹਾਂ ਕੰਬਲ ਲੈ ਲੈਣੇ। ਇਹ ਆਪਾਂ ਨਾਰਮਲ ਤੈਅ ਲੱਗੀ ਹੈ, ਜਿਵੇਂ ਆਪਾਂ ਆਮ ਲਾਉਂਦੇ ਆਪਾਂ ਘਰੇਲੂ ਭੈਣਾਂ ਨਾ, ਸਾਰੀਆਂ ਹੀ ਆਪਾਂ ਭੈਣਾਂ ਜਿੱਦਾਂ ਲੋਕ ਜਿੱਦਾਂ ਲਗਾਉਂਦੇ ਨੇ, ਸਾਰੇ ਇਸ ਤਰ੍ਹਾਂ ਹੀ ਤੈਅ ਲਗਾਉਂਦੇ ਨੇ। ਤੇ ਆਪਾਂ ਸਿੰਪਲ ਤਰੀਕੇ ਨਾਲ ਬਸ ਆ ਚਾਰਾਂ ਸਾਈਡਾਂ ਤੋਂ ਮੋੜ ਕੇ ਇਸ ਤਰ੍ਹਾਂ ਤੈਅ ਲਗਾ ਦਿੰਦੇ ਆ ਨਾਰਮਲ ਜੀ। ਤੇ ਇਹ ਤੈਅ ਜਿਹੜੀ ਆਪਾਂ ਜਾਂ ਚੱਕਦੇ ਆ ਜਾਂ ਇੱਧਰ ਉੱਧਰ ਰੱਖਦੇ ਆ ਨਾ, ਸਾਰੀ ਤੈਅ ਖੁੱਲ੍ਹ ਜਾਂਦੀ ਹੈ, ਬਹੁਤ ਹੀ ਔਖਾ ਲੱਗਦਾ ਨਾ। ਇੱਕ ਤਾਂ ਇਹ ਭਾਰੀ ਹੁੰਦੇ ਨੇ, ਇਹਨਾਂ ਨੂੰ ਵਾਰ-ਵਾਰ ਸਾਂਭ ਸੰਭਾਲ ਕਰਨਾ। ਤੇ ਇਹਦੇ ਲਈ ਆਪਾਂ ਸਭ ਤੋਂ ਵਧੀਆ ਤੇ ਸੌਖਾ ਤਰੀਕਾ ਲੈ ਕੇ ਆਏ ਤੁਹਾਡੇ ਲਈ ਹੈ ਨਾ। ਤੇ ਇਹ ਆਪਾਂ ਤੁਹਾਨੂੰ ਲਾ ਕੇ ਦਿਖਾਉਂਦੇ ਹਾਂ। ਜੇ ਆਪਾਂ ਨੇ ਲਿਆ ਕੰਬਲ, ਇਹਦੀ ਤੁਹਾਨੂੰ ਤੈਅ ਲਾ ਕੇ ਦਿਖਾਵਾਂਗੇ ਨਵੇਂ ਤਰੀਕੇ ਨਾਲ। ਤੇ ਤੁਸੀਂ ਬਹੁਤ ਹੀ ਈਜੀ ਤੇ ਸੌਖਾ ਤਰੀਕਾ ਜਿਹੜਾ ਇਹਨੂੰ ਅਪਣਾ ਸਕਦੇ ਹੋ। ਤੇ ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਹਨਾ ਵੀ ਇਹਦੀ ਤੈਅ ਕਿਵੇਂ ਲਗਾਉਂਦੇ ਆ। ਤੇ ਬਹੁਤ ਔਖਾ ਕੰਮ ਆ ਤੈਅ ਲਗਾਉਣਾ ਕੱਪੜਿਆਂ ਦੀ, ਕਿਸੇ ਵੀ ਚੀਜ਼ ਦੀ ਨਾ, ਇੱਕ ਵਾਰ-ਵਾਰ ਜਦੋਂ ਖੁੱਲ੍ਹ ਜਾਂਦੀ ਫਿਰ ਤਾਂ ਬਹੁਤ ਗੁੱਸਾ ਆਉਂਦਾ। ਤੇ ਇਹਦੇ ਲਈ ਸਭ ਤੋਂ ਪਹਿਲਾਂ ਆਪਾਂ ਕੰਬਲ ਨੂੰ ਨਾ ਇਸ ਤਰ੍ਹਾਂ, ਮੈਂ ਤੁਹਾਨੂੰ ਨੀਚੇ ਵਿਛਾ ਕੇ ਦਿਖਾ ਰਹੀ ਹਾਂ, ਤੁਸੀਂ ਜਿਸ ਤਰ੍ਹਾਂ ਬੈੱਡ ਤੇ ਵਿਛਾ ਸਕਦੇ ਹੋ। ਇਸ ਤਰ੍ਹਾਂ ਨੀਚੇ ਮੈਂ ਪੂਰਾ ਇਹ ਕੰਬਲ ਆ ਜਿਹੜਾ ਇਹਨੂੰ ਖੋਲ੍ਹ ਲਿਆ ਹੈਗਾ। ਤੁਸੀਂ ਇਸ ਤਰ੍ਹਾਂ ਇਹਨੂੰ ਪੂਰਾ ਖੋਲ੍ਹ ਕੇ ਨਾ, ਤੇ ਉਸ ਤੋਂ ਬਾਅਦ ਤੁਸੀਂ ਇਹਦੀ ਜਿੱਧਰ ਨੂੰ ਲੰਬਾਈ ਹੁੰਦੀ ਆ ਉਧਰਲੀ ਸਾਈਡ ਤੋਂ ਹਨਾ, ਇੱਕ ਕੋਨੇ ਤੋਂ ਦੂਜੀ ਸਾਈਡ ਵੱਲ ਨੂੰ ਇੱਦਾਂ ਮੋੜ ਲੈਣਾ, ਅੱਧਾ ਅੱਧਾ ਮੋੜਨਾ, ਮਤਲਬ ਦੋਨੇ ਸਾਈਡਾਂ ਤੋਂ। ਇਹ ਮਤਲਬ ਇੱਕ ਸਾਈਡ ਤੋਂ ਪੱਲਾ ਫੜ ਕੇ ਉਹਨੂੰ ਵਿਚਕਾਰ ਸੈਂਟਰ 'ਚ ਰੱਖ ਲੈਣਾ ਤੇ ਦੂਸਰੀ ਸਾਈਡ ਤੋਂ ਉਸੇ ਤਰ੍ਹਾਂ ਹੀ ਨਾ ਪੱਲਾ ਲੈਣਾ ਤੇ ਉਹਨੂੰ ਵੀ ਇਸ ਤਰ੍ਹਾਂ ਸੈਂਟਰ 'ਚ ਰੱਖ ਲੈਣਾ। ਤੇ ਇਸ ਤਰ੍ਹਾਂ ਹੀ ਕਰਨਾ। ਦੇਖੋ ਮੈਂ ਤੁਹਾਨੂੰ ਕਰਕੇ ਦਿਖਾ ਰਹੀ ਹਾਂ। ਇੱਧਰੋਂ ਮੈਂ ਇੱਕ ਪੱਲਾ ਲਿਆ, ਇਹਨੂੰ ਆਪਾਂ ਅੱਧੇ ਤੱਕ ਮੋੜ ਲਿਆ ਤੇ ਦੂਸਰੀ ਸਾਈਡ ਤੋਂ ਵੀ ਇਸੇ ਤਰ੍ਹਾਂ ਹੀ ਲਿਆ ਤੇ ਇਹਨੂੰ ਵੀ ਮੈਂ ਇਸ ਤਰ੍ਹਾਂ ਚੰਗੀ ਤਰ੍ਹਾਂ ਸੈੱਟ ਕਰਕੇ ਲਗਾਉਣੀ ਆ, ਕਿਉਂਕਿ ਫਿਰ ਬਾਅਦ ਵਿੱਚ ਤਾਂ ਜਿਹੜੀ ਸੈੱਟ ਨਹੀਂ ਆਉਣੀ, ਵਲ ਵੁਲ ਰਹਿ ਜਾਣਗੇ। ਇਹਦੇ ਲਈ ਆਪਾਂ ਨੂੰ ਚੰਗੀ ਤਰ੍ਹਾਂ ਨਾ ਇਸ ਤਰ੍ਹਾਂ ਮੈਂ ਤੁਹਾਨੂੰ ਕਰਕੇ ਦਿਖਾਉਣੀ ਆ। ਊਂ ਤਾਂ ਸੌਖਾ ਹੀ ਹੋ ਜਾਂਦਾ, ਹੁਣ ਮੈਂ ਨਾ ਵੀਡੀਓ ਬਣਾ ਲਈ ਆ, ਉਹਦੇ ਕਰਕੇ ਥੋੜ੍ਹਾ ਮੈਨੂੰ ਐ ਧਿਆਨ ਜਿਹਾ ਕਰਨਾ ਪੈ ਰਿਹਾ ਨਾ, ਤੇ ਨਹੀਂ ਤਾਂ ਆਪਾਂ ਆਰਾਮ ਨਾਲ ਇੱਕ ਦੋ ਵਾਰੀ ਤੈਅ ਲਗਾਈ ਤੇ ਉਸ ਤੋਂ ਬਾਅਦ ਆਪਾਂ ਨੂੰ ਬਹੁਤ ਸੌਖਾ ਲੱਗਣ ਲੱਗ ਜੂਗਾ। ਇਸ ਤਰ੍ਹਾਂ ਆਪਾਂ ਦੋਨੇ ਸਾਈਡਾਂ ਤੋਂ ਮੋੜ ਲੈਣਾ ਇਹ ਕੰਬਲ ਨੂੰ, ਤੇ ਮੋੜਨ ਤੋਂ ਬਾਅਦ ਤੇ ਇਹ ਫਿਰ ਇਹ ਜਿਹੜਾ ਦੂਸਰੀ ਸਾਈਡ ਆ ਉਹਨੂੰ ਚੱਕ ਕੇ ਆਪਾਂ ਇੱਕ ਕੋਨੇ ਤੇ ਲੈ ਜਾਣਾ। ਇਸ ਤਰ੍ਹਾਂ ਇੱਕ ਲੰਬੇ ਲੋਟ ਤੈਅ ਲਗਾ ਲੈਣੀ, ਉੱਪਰ ਮੋੜ ਦੇਣਾ ਇਹਦੇ। ਮੋੜਨ ਤੋਂ ਬਾਅਦ ਹਨਾ, ਤੇ ਹੁਣ ਆਪਾਂ ਇਸ ਤਰ੍ਹਾਂ ਚੰਗੀ ਤਰ੍ਹਾਂ ਸੈੱਟ ਕਰ ਲਿਆ। ਉਸ ਤੋਂ ਬਾਅਦ ਫੇਰ ਇਹਨੂੰ ਦੋਨੇ ਸਾਈਡਾਂ ਤੋਂ ਉਸੇ ਤਰ੍ਹਾਂ ਹੀ ਮੋੜਾਂਗੇ ਜਿਵੇਂ ਪਹਿਲਾਂ ਆਪਾਂ ਮੋੜਿਆ।
ਤੇ ਇੱਧਰਲਾ ਲੜ ਚੱਕ ਕੇ ਆਪਾਂ ਆਪਾਂ ਅੱਧ ਦੇ ਵਿਚਕਾਰ ਰੱਖ ਦਾਂਗੇ ਸੈਂਟਰ 'ਚ, ਤੇ ਉਧਰ ਦੂਸਰੀ ਸਾਈਡ ਤੋਂ ਵੀ ਇਸ ਤਰ੍ਹਾਂ ਹੀ ਅੱਧਾ ਮੋੜ ਦਾਂਗੇ। ਦੋਨੇ ਸਾਈਡਾਂ ਨੂੰ ਮੋੜਨ ਤੋਂ ਬਾਅਦ ਹੈ ਨਾ, ਆਪਾਂ ਜਿਹੜਾ ਕੰਬਲ ਦਾ ਜਿਹੜਾ ਉਹ ਇੱਕ ਇੱਕ ਪਾਸੇ ਜਿਹੜੀ ਵੀ ਸਾਈਡ ਮਰਜ਼ੀ ਲੈ ਸਕਦੇ ਹੋ, ਤੇ ਇੱਕ ਸਾਈਡ ਆਪਾਂ ਕੰਬਲ ਨੂੰ ਇਸ ਤਰ੍ਹਾਂ ਫੜਨਾ ਗਾ। ਇਹ ਦੇਖੋ, ਜਿਸ ਤਰ੍ਹਾਂ ਇਹਦਾ ਮੂੰਹ ਖੁੱਲ੍ਹਾ ਗਾ ਨਾ, ਇੱਥੋਂ ਆਪਾਂ ਇਹਨੂੰ ਫੜਨਾ, ਮੂੰਹ ਉੱਪਰ ਨੂੰ ਚੱਕਣਾ, ਤੇ ਦੂਸਰੀ ਸਾਈਡ ਤੋਂ ਕੰਬਲ ਨੂੰ ਚੱਕ ਕੇ ਹਨਾ ਉਸੇ ਤਰ੍ਹਾਂ ਹੀ ਆਪਾਂ ਉਹਦਾ ਮੂੰਹ ਖੋਲ ਕੇ ਨਾ ਉਹਦੇ ਵਿੱਚ ਦੂਸਰੀ ਸਾਈਡ ਵਾਲਾ ਲੜ ਜਿਹੜਾ ਉਹਦੇ ਵਿੱਚ ਪਾ ਦੇਣਾ। ਇਸ ਤਰ੍ਹਾਂ ਚੰਗੀ ਤਰ੍ਹਾਂ ਸੈੱਟ ਕਰ ਦੇਣਾ ਇਹਦੇ ਪੂਰਾ ਇੱਕ ਸਾਰ ਦਾ। ਤੇ ਇਹਦੇ ਵਿੱਚ ਇਸ ਤਰ੍ਹਾਂ ਪਾਉਣ ਤੋਂ ਬਾਅਦ ਨਾ ਚੰਗੀ ਤਰ੍ਹਾਂ ਸੈੱਟ ਹੋ ਜੂ ਜਦੋਂ ਨਾ, ਬਿਲਕੁਲ ਆਪਣਾ ਨਾ ਜਿਹੜਾ ਟੈਚੀ ਵਾਂਗ ਆ ਹਨਾ ਕੰਬਲ ਆ, ਉਹ ਬਣ ਕੇ ਤਿਆਰ ਹੋ ਜਾਊਗਾ। ਤੇ ਇੱਕਦਮ ਐਂ ਲੱਗੂਗਾ ਮਤਲਬ ਜਿਵੇਂ ਟੈਚੀ ਹੁੰਦਾ। ਤੇ ਆਪਾਂ ਚੁੱਕ ਕੇ ਵੀ ਲਗਾ ਸਕਦੇ ਹਾਂ, ਬਸ ਇੱਕ ਇਹਦੇ ਤੇ ਆਪਾਂ ਤਣੀਆਂ ਨਹੀਂ ਲਗਾਈਆਂ, ਨਹੀਂ ਤਾਂ ਬਿਲਕੁਲ ਟੈਚੀ ਬਣ ਗਿਆ। ਤੇ ਦੇਖੋ ਕਿੰਨੀ ਵਧੀਆ ਤਹਿ ਲੱਗ ਕੇ ਤਿਆਰ ਹੋ ਗਈ ਆ, ਕਿੰਨਾ ਸੋਹਣਾ ਲੱਗਦਾ ਪਿਆ ਵੀ। ਜਿੰਨਾ ਮਰਜ਼ੀ ਬੱਚੇ ਸੁੱਟੀ ਜਾਣ ਹਨਾ, ਮਧੋਲੀ ਜਾਣ, ਪਰ ਤਹਿ ਨਹੀਂ ਖੁੱਲਦੀ ਹਨਾ। ਤੇ ਤੁਸੀਂ ਐਦਾਂ ਉੱਪਰ ਨੂੰ ਸੁੱਟ ਕੇ ਵੀ ਦੇਖ ਸਕਦੇ, ਮੈਂ ਤੁਹਾਨੂੰ ਦਿਖਾਉਣੀ ਆ ਨਾ। ਜਿੰਨਾ ਮਰਜ਼ੀ ਆਪਾਂ ਵਗਾ ਵਗਾ ਸਿੱਟਦੀ ਇਸ ਤਰ੍ਹਾਂ ਇੱਧਰ ਉੱਧਰ ਮਾਰੀਏ, ਪਰ ਤੈਅ ਨਹੀਂ ਖੁੱਲਦੀ ਨਾ। ਨਹੀਂ ਆਪਾਂ ਜੇ ਕੱਪੜੇ ਇਦਾਂ ਸਰਦੀਆਂ ਵਾਲੇ ਸਾਂਭ ਕੇ ਵੀ ਰੱਖਦੇ ਆਂ ਤਾਂ ਕੰਬਲ ਵਗੈਰਾ ਨਾ, ਜੇ ਆਪਾਂ ਨੂੰ ਕੋਈ ਚੀਜ਼ ਹੋਰ ਲੱਭਣੀ ਪੈ ਜਾਏ ਪੇਟੀਆਂ ਅਲਮਾਰੀਆਂ ਚੋਂ, ਤਾਂ ਆਪਣੇ ਸਾਰੇ ਕੰਬਲ ਵਗੈਰਾ ਫਰੋਲ ਦਿੰਦੇ ਆ। ਤੇ ਇਹਦੇ ਲਈ ਜਿੰਨਾ ਵੈਸੇ ਤਾਂ ਆਪਾਂ ਲਿਫਾਫੇ ਵਗੈਰਾ 'ਚ ਪੈਕਿੰਗ ਕਰਕੇ ਰੱਖਦੇ ਹਾਂ, ਪਰ ਜਿਨ੍ਹਾਂ ਕੋਲ ਨਹੀਂ ਹੈਗੇ ਉਹਨਾਂ ਲਈ ਬਹੁਤ ਸੌਖਾ ਤਰੀਕਾ। ਦੇਖੋ, ਜਿੰਨਾ ਮਰਜ਼ੀ ਉੱਪਰ ਨੀਚੇ ਸੁੱਟੋ, ਜਿੰਨੀ ਦੇਰ ਆਪਾਂ ਇਹਨੂੰ ਹੱਥ ਨਾਲ ਨਹੀਂ ਖੋਲਦੇ ਉਨੀ ਦੇਰ ਇਹਨੇ ਖੁੱਲਣਾ ਨਹੀਂ ਤੈਅ ਨਹੀਂ। ਤੇ ਤੁਹਾਨੂੰ ਸਾਡੀ ਵੀਡੀਓ ਅੱਜ ਦੀ ਕਿਵੇਂ ਦੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਧੰਨਵਾਦ ਜੀ।